ਸਿੱਧੂ ਦਾ ਇੱਕ ਗੀਤ ਆਇਆ ਸੀ ਪਿਛਲੇ ਸਾਲ ਸਰਪੰਚੀ ਕਰਕੇ, ਜਿਸ ਦੇ ਬੋਲ ਸਨ, ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲੂੰ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਜਿਸ ਗੀਤ ਕਰਕੇ ਕਾਫੀ ਵਿਵਾਦ ਵੀ ਹੋਇਆ ਤੇ ਕਾਫੀ ਰੋਸ ਵੀ ਪ੍ਰਗਟ ਹੋਇਆ, ਜਿਸ ਕਰਕੇ ਗੁਲਾਬ ਸਿੱਧੂ ਨੇ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਕੇ ਮਾਫੀ ਵੀ ਮੰਗੀ। ਉਸ ਤੋਂ ਬਾਅਦ ਗੱਲ ਫੇਰ ਨਹੀਂ ਠੰਡੀ ਪਈ ਤੇ ਉਸਨੇ ਕੁਝ ਸਰਪੰਚਾਂ ਨੂੰ ਮਿਲ ਕੇ ਉੱਥੇ ਇਹ ਗੱਲ ਦਾ ਯਕੀਨ ਦਿਵਾਇਆ ਕਿ ਇਹ ਗਾਣਾ ਮੈਂ ਕਦੇ ਨਹੀਂ ਗਾਊਂਗਾ ਤੇ ਉੱਥੇ ਮਾਫੀ ਮੰਗੀ ਤੇ ਸਰਪੰਚਾਂ ਨੇ ਉਹਨੂੰ ਮਾਫ ਵੀ ਕਰ ਦਿੱਤਾ ਤੇ ਜੱਫੀਆਂ ਵੀ ਪੈ ਗਈਆਂ। ਇਸ ਤੋਂ ਬਾਅਦ ਇਹ ਗੱਲ ਇੱਥੇ ਨਹੀਂ ਟਿਕੀ, ਜਿਸ ਤੇ ਇਹ ਇੱਕ ਤਿੰਨ ਕੋਟਦੋਨਾ ਪਿੰਡ ਦਾ ਇੱਕ ਸਰਪੰਚ ਤੇ ਉਸਦੇ ਸਾਥੀਆਂ ਨੇ ਗੁਲਾਬ ਸਿੱਧੂ ਨੂੰ ਨਿਸ਼ਾਨਾ ਬਣਾਉਣਾ ਚਾਹਿਆ, ਜਿਸ ਕਰਕੇ ਪੁਲਿਸ ਸੀ ਆਈ ਏ ਦੇ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ, ਪੁਲਿਸ ਥਾਣਾ ਟੂ ਦੀ ਟੀਮ ਨੇ ਇਹਨਾਂ ਉੱਤੇ ਕਾਰਵਾਈ ਕੀਤੀ ਹੈ। ਬਰਨਾਲਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਦੱਸਿਆ ਹੈ ਕਿ ਇੱਕ ਸਰਪੰਚ ਅਤੇ ਦੋ ਉਸਦੇ ਸਾਥੀਆਂ ਸਮੇਤ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜੋ ਕਿ ਗਾਇਕ ਗੁਲਾਬ ਸਿੱਧੂ ਨੂੰ ਨੁਕਸਾਨ ਨੁਕਸਾਨ ਪਹੁੰਚਾਉਣਾ ਚਾਹੁੰਦੇ ਸਨ। ਪੁਲਿਸ ਦੇ ਕਹਿਣ ਮੁਤਾਬਕ ਕਿਸੇ ਮੈਰਿਜ ਪੈਲਸ ਵਿੱਚ ਗੁਲਾਬ ਸਿੱਧੂ ਜਦੋਂ ਲਾਈਫ ਲਾਈਵ ਪਰਫਾਰਮੈਂਸ ਕਰ ਰਿਹਾ ਹੋਵੇਗਾ, ਲਾਈਵ ਪਰਫਾਰਮੈਂਸ ਕਰਦੇ ਸਮੇਂ ਗੁਲਾਬ ਸਿੱਧੂ ਨੂੰ ਨਿਸ਼ਾਨਾ, ਪੁਲਿਸ ਨੇ ਦੱਸਿਆ ਕਿ ਮੈਰਿਜ ਬਰਨਾਲਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਦੱਸਿਆ ਹੈ ਕਿ ਇੱਕ ਸਰਪੰਚ ਅਤੇ ਦੋ ਉਸਦੇ ਸਾਥੀਆਂ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ, ਜੋ ਕਿ ਗਾਇਕ ਗੁਲਾਬ ਸਿੱਧੂ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸਨ। ਪੁਲਿਸ ਨੇ ਇਹ ਵੀ ਦੱਸਿਆ ਹੈ ਕਿ ਕਿਸੇ ਮੈਰਿਜ ਪੈਲਸ ਵਿੱਚ ਗੁਲਾਬ ਸਿੱਧੂ ਨੂੰ ਲਾਈਵ ਪਰਫਾਰਮੈਂਸ ਕਰਦੇ ਸਮੇਂ ਇਹ ਨਿਸ਼ਾਨਾ ਬਣਾਉਣ ਦੀ ਇੱਛਾ ਧਾਰੀ ਬੈਠੇ ਸਨ। ਬਰਨਾਲਾ ਜ਼ਿਲ੍ਹੇ ਦੇ ਐਸਐਸਪੀ ਮੁਹੰਮਦ ਸਰਫਰਾਜ਼ ਆਲਮ ਸਾਹਿਬ ਨੇ ਦੱਸਿਆ ਹੈ ਕਿ ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਹ ਤਿੰਨ ਵਿਅਕਤੀ ਗੁਲਾਬ ਸਿੱਧੂ ਨੂੰ ਨਿਸ਼ਾਨਾ ਬਣਾਉਣਾ ਚਾਹੁੰਦੇ ਹਨ, ਜਿਸ ਕਰਕੇ ਅਸੀਂ ਇਹਨਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਤੇ ਇਹਨਾਂ ਨੇ ਇਹ ਗੱਲ ਕਬੂਲ ਕੀਤੀ ਹੈ ਕਿ ਅਸੀਂ ਗੁਲਾਬ ਸਿੱਧੂ ਨੂੰ ਨਿਸ਼ਾਨਾ ਬਣਾਉਣਾ ਚਾਹੁੰਦੇ ਸਨ, ਕਿਉਂਕਿ ਸਰਪੰਚ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਮਨ ਵਿੱਚ ਜੋ ਇਹ ਸਰਪੰਚੀ ਗਾਣਾ ਉਹਨਾਂ ਨੇ ਗਾਇਆ ਸੀ ਗੁਲਾਬ ਸਿੱਧੂ ਨੇ, ਉਸ ਗੀਤ ਦਾ ਉਹਦੇ ਮਨ ਵਿੱਚ ਹਰਖ ਸੀਗਾ, ਜਿਸ ਕਰਕੇ ਉਹਨਾਂ ਨੇ ਸੋਚਿਆ ਕਿ ਅਸੀਂ ਇਸ ਨੂੰ ਨਿਸ਼ਾਨਾ ਬਣਾ ਕੇ, ਇਹ ਇੱਕ ਨਾਮੀ ਗਾਇਕ ਆ ਅਤੇ ਅਸੀਂ ਇਹਨੂੰ ਨਿਸ਼ਾਨਾ ਬਣਾਵਾਂਗੇ ਅਤੇ ਫਿਰ ਅਸੀਂ ਮਸ਼ਹੂਰ ਹੋ ਜਾਂਗੇ ਅਤੇ ਮਸ਼ਹੂਰ ਬੰਦਿਆਂ ਤੋਂ ਫਿਰੌਤੀਆਂ ਮੰਗਿਆ ਕਰਾਂਗੇ, ਜਿਸ ਕਰਕੇ ਇਹ ਤਿੰਨੋਂ ਵਿਅਕਤੀ ਗ੍ਰਿਫਤਾਰ ਕਰ ਲਏ ਗਏ ਹਨ, ਜਿਨ੍ਹਾਂ ਕੋਲੋਂ ਇੱਕ ਪਿਸਤੌਲ, ਇੱਕ ਮੈਗਜ਼ੀਨ, ਤਿੰਨ ਕਾਰਤੂਸ, ਇੱਕ ਡੰਮੀ ਪਿਸਤੌਲ, ਇੱਕ ਸਵਿਫਟ ਕਾਰ ਅਤੇ ਡਾਂਗਾਂ ਅਤੇ ਕੁਛ ਮੋਬਾਇਲ ਇਹਨਾਂ ਕੋਲੋਂ ਗਿ- ਬਰਾਮਦ ਹੋਏ ਹਨ, ਜੋ ਕਿ ਇਹਨਾਂ ਨੇ ਗੁਲਾਬ ਸਿੱਧੂ ਨੂੰ ਨਿਸ਼ਾਨਾ ਬਣਾਉਣ ਵਕਤ ਵਰਤਣ ਵਾਲਾ ਸਮਾਨ ਸੀਗਾ।
ਇਹ ਪੁਲਿਸ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਸਰਪੰਚ ਪਿੰਡ ਕੋਟਦੁੰਨਾ ਦਾ ਤੇ ਇਹਨਾਂ ਤੇ ਪਹਿਲਾਂ ਵੀ ਸਮੇਂ-ਸਮੇਂ ਤੇ ਪਰਚੇ ਹੋਏ ਨੇ ਤਿੰਨਾਂ ਤੇ, ਤੇ ਆ ਹੁਣ ਇਹਨਾਂ ਨੇ ਨਵਾਂ ਕਾਂਡ ਕਰ ਦਿੱਤਾ ਹੈ। ਤੇ ਇਹਨਾਂ ਨੇ ਸਰਪੰਚ ਸਾਹਿਬ ਨੇ ਇੱਕ ਜਿਹੜੇ ਇਹ ਫੜਿਆ ਗਿਆ ਬੰਦਾ, ਇਹਨੇ ਇੱਕ ਪਹਿਲਾਂ ਕੁਝ ਦਿਨ ਪਹਿਲਾਂ ਵੀਡੀਓ ਵੀ ਬੋਲ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ ਕਿ ਮੇਰਾ ਸਾਥ ਕੋਈ ਦਵੇ ਨਾ ਦਵੇ, ਪਰ ਮੈਨੂੰ ਗੁਲਾਬ ਸਿੱਧੂ ਤੇ ਬਹੁਤ ਹਰਖ ਆ। ਮੈਂ ਦੱਸੂ ਗੁਲਾਬ ਸਿੱਧੂ ਨੂੰ ਕਿ ਸਰਪੰਚ ਕਿਵੇਂ ਕੀ ਹੁੰਦਾ ਏ। ਸਰਪੰਚ ਸਾਰੇ ਪਿੰਡ ਨੇ ਚੁਣ ਕੇ ਮੋਤਬਰ ਬੰਦਾ ਬਣਾਇਆ ਹੁੰਦਾ ਏ, ਤਾਂ ਉਹ ਸਰਪੰਚ ਅਖਵਾਉਂਦਾ ਏ। ਗੁਲਾਬ ਸਿੱਧੂ ਮੈਨੂੰ ਮਿਲੇ ਇੱਕ ਵਾਰ, ਸਾਹਮਣੇ ਹੋਵੇ, ਫਿਰ ਮੈਂ ਦੱਸੂ ਵੀ ਕੀ ਭਾਅ ਵਿਕਦੀ ਆ। ਫਿਰ ਉਸ ਨੂੰ ਵੀ ਪਤਾ ਚੱਲੇਗਾ ਕਿ ਉਸ ਦਾ ਕਿਸ ਕਿਸੇ ਸਰਪੰਚ ਨਾਲ ਵਾਹ ਪਿਆ ਏ। ਇਹ ਗੱਲ ਇਸ ਨੇ ਸੋਸ਼ਲ ਮੀਡੀਆ ਤੇ ਵੀ ਵਾਇਰਲ ਕੀਤੀ ਹੈ। ਪਰ ਇੱਕ ਗੱਲ ਇਹ ਵੀ ਹੈ, ਇਦਾਂ ਦਾ ਸਰਜੀਤ ਬਿੰਦਰਖੀਆ ਸਾਹਿਬ ਨੇ ਇੱਕ ਗੀਤ ਗਾਇਆ ਸੀਗਾ, ਥਾਣੇਦਾਰ ਪੈਰਾਂ 'ਚ ਥਾਣੇਦਾਰ ਰੋਲ ਦੂੰ, ਡੀਸੀਬੀ ਸਲੂਟ ਜਿਹਨੂੰ ਮਾਰਦਾ ਪੈਰਾਂ ਦੇ ਵਿੱਚ ਥਾਣੇਦਾਰ ਰੋਲ ਦੂੰ। ਇਦਾਂ ਦਾ ਫਿਰ ਜੇ ਅੱਜ ਬਿੰਦਰਖੀਆ ਸਾਹਿਬ ਵੀ ਜਿਉਂਦੇ ਹੁੰਦੇ ਤਾਂ ਮੰਨ ਲਾ ਕਿ ਉਹਨਾਂ ਤੇ ਵੀ ਕੋਈ ਵੱਡੀ ਕਾਰਵਾਈ ਹੋ ਸਕਦੀ ਸੀ, ਕਿਉਂਕਿ ਥਾਣੇਦਾਰ ਕੋਈ ਛੋਟੀ ਮੋਟੀ ਮੰਨ ਲਓ ਕਿ ਹਸਤੀ ਤਾਂ ਹੁੰਦਾ ਨਹੀਂ, ਹਨਾ। ਇੱਦਾਂ ਚਲੋ ਗੀਤ ਗਾਇਆ ਉਹਨੇ ਤੇ ਉਹਨੇ ਗਲਤੀ ਵੀ ਮੰਨੀ ਆ। ਜਦੋਂ ਗਲਤੀ ਮੰਨ ਲਈ, ਅਣਜਾਣੇ ਜਾਣੇ ਅਣਜਾਣੇ 'ਚ ਗਲਤੀਆਂ ਹੋ ਜਾਂਦੀਆਂ ਨੇ ਬੰਦੇ ਕੋਲੋਂ, ਤੇ ਉਹਨੇ ਇਹ ਗੱਲ ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਮਾਫੀ ਵੀ ਮੰਗੀ ਆ ਤੇ ਫਿਰ ਕੁਝ ਸਰਪੰਚਾਂ ਨੂੰ ਮਿਲ ਕੇ ਮਾਫੀ ਮੰਗੀ ਆ। ਫਿਰ ਮਾਫ ਕਰ ਦੇਣਾ ਚਾਹੀਦਾ। ਜਦੋਂ ਉਹ ਬੰਦੇ ਨੇ ਮਾਫੀ ਮੰਗ ਲਈ, ਫਿਰ ਰਹਿ ਕੀ ਗਿਆ, ਹਨਾ। ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਨੇ। ਇਸ ਕਰਕੇ ਗੁਲਾਬ ਸਿੱਧੂ ਇੱਕ ਵਧੀਆ ਗਾਇਕ ਆ ਤੇ ਉਸਦੇ ਵਧੀਆ ਵਧੀਆ ਗੀਤ ਵੀ ਆਏ ਨੇ। ਲਾਹੌਰ ਗੀਤ ਵੀ ਤਾਂ ਉਸਦਾ ਹੀ ਆ ਯਾਰ, ਠੀਕ ਆ। ਤੇ ਉਸ ਬੰਦੇ ਨੇ ਸਭ ਤੋਂ ਵੱਡੀ ਗੱਲ ਇਹ ਕਹਿ ਤਾ ਦਿੱਤੀ ਕਿ ਮੈਂ ਇਹ ਗਾਣਾ ਕਦੇ ਵੀ ਸਟੇਜਾਂ ਤੇ ਜਾਂ ਮੈਂ ਕਿਸੇ ਦੀ ਡਿਮਾਂਡ ਤੇ ਨਹੀਂ ਗਾਊਂਗਾ, ਠੀਕ ਆ। ਬਾਕੀ ਅੱਗੇ ਦੇਖਦੇ ਹਾਂ ਕੀ ਕਾਰਵਾਈ ਹੁੰਦੀ ਹੈ ਇਹਨਾਂ ਤੇ। ਵੀਡੀਓ ਨੂੰ ਲਾਈਕ ਤੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਧੰਨਵਾਦ ਜੀ।